ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਤਾਜੀ ਸੂਈ ਆ ਤੇ ਦੋ ਹਜੇ ਗੱਭਣਾ, ਥੋੜੇ ਥੋੜੇ ਦਿਨ ਲੈਂਦੀਆਂ ਨੇ। ਤੇ ਐ ਮੰਨ ਲਓ ਬਾਈ ਗਰਮੀਆਂ ਦੇ ਜਮਾ ਤੋਹਫੇ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਚੱਲਦੇ ਬਾਈ ਕੰਮ?
ਵਧੀਆ ਬਾਈ, ਕੰਮ ਵਧੀਆ ਚੱਲੀ ਜਾਂਦਾ।
ਰੇਟ ਆਪਣੇ ਜਾਇਜ਼ ਹੁੰਦੇ ਆ ਤੇ ਅੱਜ ਵੀ ਜਾਇਜ਼ ਹੀ ਹੋਣਗੇ।
ਰੇਟ ਜਾਇਜ਼ ਹੁੰਦੇ ਜਮਾਂ, ਅੱਜ ਵੀ ਜਾਇਜ਼ ਹੀ ਆ ਜਮਾਂ।
ਠੀਕ ਆ, ਮਾਲ ਵੀ ਬਾਈ ਦਾ ਸਾਫ਼ ਹੁੰਦਾ ਤੇ ਬਾਈ ਰੇਟ ਵੀ ਜਾਇਜ਼ ਹੁੰਦੇ ਆ।
ਮਾਲ ਵੀ ਪੂਰਾ ਸਾਫ ਸੁਥਰਾ ਹੁੰਦਾ ਪੂਰਾ।
ਨਾਮ ਤੇ ਆਪਣਾ ਐਡਰੈਸ ਬੋਲ।
ਨਾਮ ਜੱਸਾ ਸਿੰਘ ਆ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ ਕਿਹੜਾ ਰਹੇ?
ਨੇੜੇ ਪਿੰਡ ਸਲਾਤਪੁਰਾ ਰਹਿ ਜਾਂਦਾ, ਰਾਮਪੁਰਾ ਰੋਡ ਤੋਂ ਦਿਲਪੁਰ ਵਾਲੇ ਸੜਕ ਤੇ ਘਰ ਆਪਣਾ।
ਠੀਕ ਆ ਬਾਈ, ਆਪਣਾ ਕੰਟੈਕਟ ਨੰਬਰ ਬੋਲ ਦਿਓ।
ਹਾਂ, ਚੁਰਾਨਵੇਂ ਛੇ ਸੌ ਸਤਵੰਜਾ ਚੌਦਾਂ ਨੌ ਸੌ ਚੁਰਾਸੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਇਧਰੋਂ ਹੀ ਜੱਸੇ ਸ਼ੁਰੂ ਕਰੀਏ ਪਹਿਲੇ ਨੰਬਰ ਤੋਂ।
ਹਾਂ, ਪਹਿਲੇ ਸੂਈ ਵੀ ਤੋਂ ਹੀ।
ਜਿਹੜੀ ਆਪਾਂ ਸਾਹਮਣੇ ਬੈਠ ਦੇਖ ਰਹੇ ਆ, ਕਿਹੜਾ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਹੈ।
ਦੂਜਾ ਸੂਆ ਸੂਈ ਆ।
ਹੂੰ ਇਹਨੂੰ ਚਾਰ ਪੰਜ ਦਿਨ ਹੋ ਗਏ, ਚਾਰ ਪੰਜ ਦਿਨ ਹੋ ਗਏ।
ਕਦੋਂ ਸੂਈ ਆ ਬਾਈ? ਠੀਕ ਆ, ਚਾਰ ਪੰਜ ਦਿਨ ਹੋ ਗਏ ਸੂਈ ਨੂੰ।
ਹਾਂ,
ਬੱਚਾ ਬਈ ਕਰਮਾਂ ਵਾਲੇ ਨੇ ਬੱਚਾ ਦਿੱਤਾ ਹਨਾ, ਬੱਚੇ ਬਹੁਤ ਚੰਗੇ ਪਾਉਂਦੀ ਆ ਹਨਾ।
ਬੱਚਾ ਦਿੱਤਾ। ਹਾਂ, ਬੱਚੇ ਵਧੀਆ ਪਾਉਂਦੀ ਆ।
ਠੀਕ ਆ, ਤੇ ਕਿੰਨਾ ਕੁ ਬਾਈ ਦੁੱਧ ਲਾ ਲਈਏ ਜਾਂ ਬੋਲਾ ਲਾ ਲਈਏ? ਹਾਜ਼ਰ।
ਦੁੱਧ ਬੋਲਾ ਹੁਣ ਹੈਗਾ ਦਸ ਗਿਆਰਾਂ ਲੀਟਰ।
ਠੀਕ ਆ, ਊਂ ਠੰਡੀ ਸੀ ਲਾ।
ਹਾਂ, ਉਹ ਪੂਰੀ ਠੰਡੀ ਆ।
ਚਵਾਈ ਚਵਾਈ ਕਿਵੇਂ ਲੱਗੀ ਆ?
ਚਵਾਈ ਚ ਵੀ ਬਹੁਤ ਵਧੀਆ ਚਵਾਵਾਂਗੇ, ਲੈ ਜਿਵੇਂ ਮਰਜ਼ੀ ਉਹ ਕਰੀ ਚੱਲ।
ਲੈ ਬਾਈ ਲੇਵਾ ਚੈੱਕ ਕਰੋ, ਬੜਾ ਕਮਾਲ ਦਾ ਕਰਮ ਵਾਲੀ ਤਾਂ ਬਹੁਤ ਸੋਹਣਾ ਲੇਵਾ ਤਿਆਰ ਕਰਿਆ ਵਾ ਹਨਾ।
ਬਹੁਤ ਸੋਹਣਾ ਲੇਵਾ ਤਿਆਰ ਕਰਦੀ ਆ।
ਮੁੱਠੀ ਵਾਲਾ ਥਣਾ ਬਾਈ, ਚਾਰੇ ਥਾਣਾ ਮੰਨ ਲਓ ਵੀ ਪੂਰੇ ਗੈਪ ਤੇ ਲੱਗੇ ਹੋਏ ਆ।
ਹੂੰ ਹੂੰ
ਬਾਕੀ ਬਾਈ ਕਹਿੰਦਾ ਸਾਊ ਸੀਲ ਫੁੱਲ ਆ। ਚਵਾਈ ਚਵਾਈ ਕਿਵੇਂ ਲੱਗੀ ਆ?
ਚਵਾਈ ਦੇਖਦੇ ਆਂ ਆਪਾਂ।
ਠੀਕ ਆ, ਲੈ ਬਾਈ ਥਣ ਚੈੱਕ ਕਰੋ, ਲੈ ਗੁਲਾਬੀ ਗੁਲਾਬੀ ਥਣ ਲੱਗਾ, ਬਹੁਤ ਚੰਗਾ ਥਣ ਲੱਗਿਆ ਵਾ ਬਾਈ। ਲੈ ਬਾਈ ਠੰਡੀ ਸੀਲ ਚੈੱਕ ਕਰੋ, ਫੁੱਲ ਆ ਹਨਾ ਬਾਈ, ਕੋਈ ਚੱਕਰੀ ਨਹੀਂ ਕਰਮ ਵਾਲੇ ਨੂੰ, ਜਿਵੇਂ ਮਰਜ਼ੀ ਉਹ ਕਰੀ ਚਲੋ।
ਪੂਰੀ
ਮੈਂ ਕਹਿਣਾ ਜੇ ਕਿਸੇ ਨੇ ਧਾਰ ਵੀ ਸਿੱਖਣੀ ਹੋਵੇ ਤਾਂ ਸਿੱਖ ਸਕਦਾ।
ਇਹ ਤੇ ਸਿੱਖ ਸਕਦਾ, ਧਾਰ ਬਹੁਤ ਪੋਲੀ ਆ।
ਹੂੰ ਬਾਕੀ ਬਾਈ ਹੋਰ ਗੱਲ ਆ, ਗਰਮੀ ਨਹੀਂ ਮੰਨਣੀ ਹਨਾ।
ਨਾ,
ਥਣ ਬਾਈ ਚੈੱਕ ਕਰੋ, ਬੜਾ ਕਮਾਲ ਦਾ ਬਾਈ, ਬਹੁਤ ਸੋਹਣਾ ਥਣ ਲੱਗਾ। ਬਾਕੀ ਪਸਮਾ ਕਰੇ ਤਾਂ ਥਣ ਵੱਖਰਾ ਹੀ ਦਿਖਦਾ ਯਾਰ ਹਨਾ।
ਬਹੁਤ ਸੋਹਣਾ ਲੱਗਿਆ। ਹੂੰ
ਕਿਆ ਬਾਤ ਆ। ਚਵਾਈ ਆਪਾਂ ਤੁਹਾਨੂੰ ਚੈੱਕ ਕਰਾਉਣੇ ਆ ਵੀ ਕਹੀ ਜੀ ਆ ਕਰਮ ਵਾਲੀ ਦੀ। ਬਾਈ ਮੈਂ ਕਹਿਣਾ ਯਾਰ ਚਵਾਈ ਬੜੀ ਚੰਗੀ ਲੱਗੀ ਆ ਯਾਰ ਹਨਾ।
ਬਾਹਲੀ ਸੋਹਣੀ ਚਵਾਈ ਆ।
ਅਸੀਂ ਤਾਂ ਮੱਝ ਨੂੰ ਵੀ ਨਹੀਂ ਚਵਾਈ ਲੱਗੀ ਹੋਣੀ ਜਿਹੀ ਜਿਹਨੂੰ ਲੱਗਿਆ।
ਨਾ, ਲੈ
ਲੈ ਮੋਟੀ ਮੋਟੀ ਚਵਾਈ ਆ ਬਾਈ, ਗੰਨੇ ਕੋ ਵਰਦੀ ਆ, ਖੜਕਾ ਕਰਦੀ ਆ ਚਵਾਈ ਹਨਾ।
ਪੂਰਾ
ਕਿਆ ਬਾਤ ਆ ਬਾਈ, ਬਹੁਤ ਚੰਗੀ ਚਵਾਈ ਆ, ਮੋਟੀ ਮੋਟੀ ਚਵਾਈ ਆ, ਪਤਾ ਲੱਗਦਾ ਬਾਕੀ ਵੀ ਚਵਾਈ ਹੈਗੀ ਆ।
ਬਹੁਤ ਸੋਹਣੀ ਆ।
ਖੋਲ ਦੇ ਬਾਈ, ਤੋਰ ਦੇ ਮਾੜੀ ਜੀ ਖੋਲ ਕੇ। ਬਾਕੀ ਬਾਈ ਸਾਊ ਸੀਲ ਆ, ਮੇਨ ਗੱਲ ਹੁੰਦੀ ਆ ਬਾਈ ਸਾਊ ਸੀਲ ਦੀ ਹਨਾ।
ਆਉ ਸੀਲਾ। ਹਾਂ।
ਫੇਸ ਆਪਾਂ ਇਹਦਾ ਚੈੱਕ ਕਰਾਉਣਾ, ਫੇਸ ਚੈੱਕ ਕਰੋ ਬਾਈ, ਕਿਆ ਬਾਤ ਆ, ਬਹੁਤ ਚੰਗਾ ਮੂੰਹ ਆ ਬਾਈ ਹਨਾ।
ਹੂੰ
ਲੈ ਚੈੱਕ ਕਰੋ, ਚਿੱਟਾ ਚਿੱਟਾ ਫੇਸ ਆ ਬਾਈ ਕਰਮ ਵਾਲੀ ਦਾ, ਬਹੁਤ ਪਿਆਰਾ ਫੇਸ ਆ। ਬਾਕੀ ਕੱਦ ਵਾਲੀਆਂ ਤਿੰਨੇ ਕੋਈ ਵੀਰ ਛੋਟੀਆਂ ਨਾ ਸਮਝੇ ਕਿ ਨਹੀਂ।
ਹਾਂ,
ਤੇ ਬਾਈ ਕੀ ਮੁੱਲ ਰਹੂ ਇਹਦਾ ਫਿਰ ਜਾਇਜ਼?
ਹੁਣ ਤਾਂ ਯਾਰ ਸਾਰੀਆਂ ਦੀ ਜਾਇਜ਼ ਹੋਣਗੇ।
ਠੀਕ ਆ, ਮੁੱਲ ਤੇਰੇ ਅੱਗੇ ਵੀ ਜਾਇਜ਼ ਹੁੰਦੇ ਆ ਤੇ ਮੁੱਲ ਅੱਜ ਵੀ ਜਾਇਜ਼ ਹੋਣਗੇ।
ਹਾਂ, ਜਾਇਜ਼ ਹੀ ਹੋਣਗੇ।
ਤੋਰ ਦੇ ਬਈ ਬਾਹਰ ਨੂੰ। ਸੈਨਿਕ ਤੇ ਚਮਕ ਬਾਈ ਬੈਠ ਤੇ ਚੈੱਕ ਕਰੋ, ਮੈਂ ਕਹਣਾ ਪਲੀ ਪੁਲੀ ਵੀ ਫੁੱਲ ਆ, ਵੱਡੀ ਵੱਡੀ ਵੀ ਬਹੁਤ ਆ ਬਾਈ ਹਨਾ।
ਵੱਡੀ ਵੱਡੀ ਬਹੁਤ ਆ,
ਹੂੰ ਤੋਰਾ ਬਾਈ ਚੈੱਕ ਕਰੋ, ਇੱਕ ਨੰਬਰ ਤੋਰਾ ਗਾ। ਮੇਨ ਗੱਲ ਹੁੰਦੀ ਹੈ ਲੇਵਾ, ਲੇਵੇ ਦੀ ਫੀਡਿੰਗ ਚੈੱਕ ਕਰੋ, ਬੜੀ ਕਮਾਲ ਦੀ ਆ।
ਲੇਵੇ ਦੀ ਫਿਟਿੰਗ ਬਹੁਤ ਸੋਹਣੀ ਆ।
ਤੇ ਕਿੰਨਾ ਕੁ ਬਾਈ ਦੁੱਧ ਦੇ ਦੂ ਐਸਟੀਮੇਟ ਦਾ?
ਇਹ ਪੰਦਰਾਂ ਸੋਲਾਂ ਕਿਲੋ ਦੇ ਦੂ ਖੁੱਲਾ।
ਠੀਕ ਆ।
ਬਾਕੀ ਬੰਦਾ ਆਪਦੇ ਯਾਰ ਨਰਕ ਪਰਖ ਕੇ ਲੈ ਕੇ ਜਾਵੇ, ਸਮਝਿਆ ਗੱਲ?
ਹੂੰ ਮੇਨ ਗੱਲ ਹੁੰਦੀ ਹੈ ਨਿਰਖ ਪਰਖ ਦੀ ਹਨਾ।
ਨਰਕ ਪਰਖ ਕੇ ਲੈ ਕੇ ਜਾਵੇ।
ਲੈ ਬਾਈ ਤੋਰਾ ਤਾਰਾ ਚੈੱਕ ਕਰੋ, ਇੱਕ ਨੰਬਰ ਤੋਰਾ ਗਾ, ਪਲੀ ਪੁਲੀ ਵੀ ਕਰਮ ਵਾਲੀ ਫੁੱਲ ਆ। ਤੇ ਕੀ ਮੁੱਲ ਆ ਬਾਈ ਫਿਰ ਜਾਇਜ਼ ਜਦੋਂ
ਮੁੱਲ ਬਾਗਾ ਜਾਇਜ਼ ਹੀ ਹੋਊਗਾ, ਸੰਤਾਲੀ ਹਜ਼ਾਰ ਦੀ ਬਾਹਰ ਦੇ ਦਾਂਗੇ।
ਸੰਤਾਲੀ ਦੀ?
ਹਾਂ, ਵਾਧੇ ਘਾਟੇ ਦਾ ਨਹੀਂ ਹੋਣਾ, ਕੱਲਾ ਛੋਟ ਛੱਪੇ ਹੋਊਗਾ।
ਲੈ ਬਾਈ ਜਮਾ ਜਾਇਜ਼ ਮੁੱਲ ਕਰਤਾ। ਹੂੰ ਸੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਬੈੜਾ ਦੇ ਦੇਣੀ ਆ ਕਰਮ।
ਹਾਂ, ਦੇ ਦਾਂਗੇ ਜਿਵੇਂ ਮਰਜ਼ੀ ਆ। ਠੰਡੀ ਆ ਲੈ, ਹੁਣ ਬਹਿ ਜਾ ਭਾਵਾਂ ਦੀ।
ਕਿਆ ਬਾਤ ਆ ਬਾਈ।
ਕਿੰਨਾ ਸੋਹਣਾ, ਬਹੁਤ ਚੰਗਾ ਥਣ ਲੱਗਿਆ ਵਾ।
ਲੈ ਬਾਈ ਚੈੱਕ ਕਰੋ, ਬੜਾ ਚੰਗਾ ਥਾਣਾ ਤੇ ਮੁੱਠ ਬੜਾ। ਹੂੰ ਸਹੀ ਗੱਲ ਆ ਬਾਈ।
ਇਹਦੇ ਪਾਉ ਦਿਖਾ ਦੇ,
ਲੈ ਚੈੱਕ ਕਰੋ, ਥਾਣੀ ਬੜਾ ਚੰਗਾ ਕੱਢਦੀ ਆ ਪਸਮਾ ਤੇ ਹਨਾ।
ਥਣ ਬੜਾ ਸੋਹਣਾ ਕੱਢਦੀ ਆ।
ਕਿਆ ਬਾਤ ਆ ਬਾਈ, ਬਹੁਤ ਚੰਗਾ ਥਣ ਲੱਗਿਆ ਵਾ ਕਰਮ ਵਾਲੀ ਨੂੰ। ਅੱਗੇ ਬਾਈ ਆ ਦੋ ਨੰਬਰ, ਇਹ ਕਿਹੜਾ ਸੂਆ ਹੁੰਦੀ ਆ?
ਇਹ ਦੂਜਾ ਸੂਆ ਸੂੰਦੀ ਆ,
ਇਹਦਾ ਕਿੰਨੇ ਦਿਨ ਬਾਕੀ ਆ ਬਾਈ?
ਇਹਦੇ ਚਾਰ ਪੰਜ ਦਿਨ ਬਾਕੀ ਆ।
ਜਰਸੀ ਆ ਗਈ ਹੈ ਨਾ ਰੇਲ ਨਾ।
ਇਹ ਜਰਸੀ ਆ,
ਹੂੰ ਫੇਸ ਬੜਾ ਪਿਆਰਾ ਯਾਰ ਨਾ।
ਫੇਸ ਬਹੁਤ ਸੋਹਣਾ ਹੈਗਾ।
ਹੂੰ ਕਿਹੜਾ ਸੂਆ ਹੁੰਦੀ ਆ ਵੈਸੇ?
ਇਹ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ ਹੁੰਦੀ ਆ। ਕੀ ਰਿਕਾਰਡ ਸੀ ਬਾਈ ਪਿਛਲੇ ਸੂਏ ਦਾ?
ਪੰਦਰਾਂ ਕੁ ਕਿਲੋ ਦੁੱਧ ਕਹਿੰਦੇ ਦਿੱਤਾ ਇਹਨੇ,
ਠੀਕ ਆ। ਐਤਕੀ ਕਿੰਨੀ ਕਮੀ ਦਾ ਬਾਈ?
ਐਤਕੀ ਸੋਲਾਂ ਸਤਾਰਾਂ ਕਿਲੋ ਦੁੱਧ ਦੇ ਦੂ।
ਠੀਕ ਆ।
ਹੂੰ ਪਲੀ ਪੁਲੀ ਵਧੀਆ, ਮੂੰਹੋਂ ਵੀ ਚੌਗੀ ਆ ਇਹ, ਮੂੰਹੋਂ ਚੌਗੀ ਆ ਇਹ।
ਪਲੀ ਪੁਲੀ ਵੀ ਬੜੀ ਆ ਯਾਰ ਹਨਾ। ਫੇਸ ਬਾਈ ਚੈੱਕ ਕਰੋ, ਬਰੀਡ ਮੂੰਹੋਂ ਚੌਗੀ ਆ। ਲੈ ਬਾਈ ਫੇਸ ਚੈੱਕ ਕਰੋ, ਬੜਾ ਪਿਆਰਾ, ਬੋਦੀ ਬਾਦੀ ਨਾ ਫੁੱਲ ਚੰਗੀ ਆ, ਸੁਨੱਖ ਬੜਾ ਬਹੁਤ ਆ ਹਨਾ।
ਇਸ ਬਹੁਤ ਸੋਹਣਾ, ਸੋਹਣਾ ਬਹੁਤ ਆ।
ਬੱਚਾ ਦਿੱਤਾ ਜੇ ਵੱਸੀ ਦਿੱਤੀ ਤਾਂ ਬੜੀ ਚੰਗੀ ਰਹੂ।
ਬੱਚੀ ਦਿੱਤੀ ਕਮਾਲ ਆ, ਠੰਡੀ ਠੁੰਡੀ ਬਹੁਤ ਆ, ਜਿਵੇਂ ਮਰਜ਼ੀ ਕੋਈ ਉਹ ਕਰੀ ਜਾਵੇ।
ਹੂੰ ਚੈੱਕ ਕਰੋ ਬਾਈ, ਠੰਡੀ ਸੀਲ ਫੁੱਲ ਆ ਗਈ।
ਲੈ
ਬਾਕੀ ਥਣ ਬੜਾ ਚੰਗਾ ਲੱਗਿਆ ਯਾਰ ਹਨਾ, ਇੱਕੋ ਜਿਹਾ ਧਾਲਾ ਚਾਰ।
ਪੂਰਾ ਚੰਗਾ ਲੱਗਿਆ ਵਾ। ਹਜੇ ਆਹ ਕਦੇ ਕੱਢ ਕੇ ਸੋਣਾ ਵੜਨੇ ਲੈ,
ਕਿਆ ਬਾਤ ਆ ਬਾਈ, ਹਜੇ ਤਾਂ ਕੱਚੀ ਕੱਚੀ ਪਈ ਆ ਯਾਰ ਹਨਾ।
ਕੱਚੀ ਕੱਚੀ ਪਈ ਆ ਇਹ।
ਜਦੋਂ ਸੂਣਾ ਉਦੋਂ ਤਾਂ ਕਿਤੇ ਦੀ ਕਿਤੇ ਜਾ ਕੇ ਖੜਨਾ।
ਕਦੇ ਨਾ ਕਿਤੇ ਜਾਣਾ, ਜਿਵੇਂ ਕੋਈ ਬਾਤ ਹੈ ਨਹੀਂ।
ਖੋਲ ਦੇ ਬਾਈ, ਤੋਰ ਦੇ।
ਇੱਧਰ ਐ ਬਹਿ ਜਾ, ਐਂ ਬਹਿ ਜਾ, ਲੈ
ਹੂੰ ਕਿਆ ਬਾਤ ਆ। ਲੈ ਥਾਣੀ ਬੜਾ ਚੰਗਾ ਲੱਗਿਆ ਬਾਈ।
ਐਂ ਬਹਿ ਜਾ ਭਾਵਾਂ ਦੀ।
ਬਾਕੀ ਸਾਊ ਸੀਲ ਆ, ਮੈਂ ਕਹਿਣਾ ਕੋਈ ਚੱਕਰ ਹੀ ਨਹੀਂ, ਮੌਜ ਨਾਲ ਖੜੀ ਆ, ਕੋਨੀ ਵਾਲੀ ਆ ਨਾ।
ਪੂਰੀ ਬੜੀ ਠੰਡੀ ਆ,
ਹੂੰ ਬਾਕੀ ਕੱਦ ਵਾਲੀ ਆ ਬਾਈ, ਬਰੀਡ ਆ, ਮੰਨ ਲਓ ਵੀ ਫੈਟ ਤਾਂ ਫੁੱਲ ਚੰਗੀ ਆਉਣੀ ਆ ਕਿ ਨਹੀਂ ਬਾਈ?
ਫੁੱਲ ਚੰਗੀ ਹੋਣੀ ਆ। ਬਾਕੀ ਗਰਮੀ 'ਚ ਚੱਲੂ ਇਹ,
ਐ ਮੰਨ ਹੂੰ ਚੱਲਣਾ ਬਾਈ।
ਚੱਲਣੀ ਹੀ ਆ।
ਬਾਕੀ ਫੇਸ ਬੜਾ ਪਿਆਰਾ ਯਾਰ, ਨਿੱਕਾ ਜਿਹਾ ਮੂੰਹ ਹੀ ਆ ਕਰਮ ਵਾਲੀ ਦਾ।
ਬੜਾ ਸੋਹਣਾ,
ਚਮਕ ਚੈੱਕ ਕਰੋ, ਸ਼ਾਈਨਿੰਗ ਸ਼ੂਨਿੰਗ ਫੁੱਲ ਆ, ਫੁੱਲ ਖਰਾਕ ਤੇ ਪਲੀ ਵੀ ਆ ਹਨਾ, ਦੱਸਦੀ ਆ।
ਫੁੱਲ ਖਰਾਕ ਤੇ ਪਲੀ ਵੀ ਆ।
ਬਾਕੀ ਵੀ
ਬਾਕੀ ਦੱਸਦੀ ਆ। ਹਾਂ,
ਲੱਲੇ ਵਾ ਚੈੱਕ ਕਰੋ, ਹਜੇ ਤਾਂ ਕੱਚੀ ਕੱਚੀ ਪਈ ਆ। ਮੈਂ ਕਹਿਣਾ ਬਾਈ ਖੜਿਆ ਨਹੀਂ ਜਾਣਾ ਜਦੋਂ ਸੂਣਾ ਹਨਾ।
ਨਹੀਂ ਖੜਿਆ ਨਾ ਇੱਥੇ ਪਾਉਂਦੀ ਆ, ਸੜਕ ਆ ਦਾ ਪਾਉਂਦੀ, ਇੱਥੇ ਬਹਿ ਜਾ ਇਹਦੇ ਥੱਲੇ। ਲੈ ਲੈ ਜਮਾ ਕੋਈ ਬਾਤ ਹੀ ਨਹੀਂ।
ਠੀਕ ਆ। ਮੈਂ ਕਹਿਣਾ ਡਾਕਟਰ ਜੰਮੀ ਨਹੀਂ ਯਾਰ ਹਨਾ। ਲੈ ਸੜਕ ਤੇ ਖੜੀ ਆ ਬਾਈ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ, ਮੌਜ ਨਾਲ ਖੜੀ ਆ, ਕੋਈ ਡਰ ਨਹੀਂ, ਇਹ ਨਹੀਂ ਹੈਗਾ ਵੀ ਡਰ ਕੇ ਭੱਜ ਜੂਗ ਨਹੀਂ ਬਾਈ।
ਨਾ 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 ਨਾ, ਜਮਾ ਹੀ ਨਹੀਂ।
ਸਾਊ ਸੀਲ ਚੈੱਕ ਕਰੋ ਬਾਈ, ਫੁੱਲ ਆ ਕਰਮ ਵਾਲੀ।
ਆ ਜਾ।
ਲੈ ਤੇ ਕੀ ਮੁੱਲ ਆ ਬਾਈ ਜੱਸੇ ਦਾ ਫਿਰ ਦੇਣ ਲੈਣ?
ਇਹ ਆਪਾਂ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਪੰਜਾਹ ਹਜ਼ਾਰ ਦੀ ਜਮਾ ਦੇਣ ਲੈਣ ਕਰਤਾ।
ਹਾਂ, ਜਮਾਂ ਦੇਣ ਲੈਣ ਬਸ, ਛੋੜ ਛੱਪੇ ਵਾਲੇ ਹੋਊ ਕੋਈ ਵੀ ਤਿੰਨਾਂ ਬੈੜਾਂ ਚੋਂ।
ਠੀਕ ਆ। ਲੈ ਬਾਈ ਇਹਦਾ ਜਮਾ ਜਾਇਜ਼ ਮੁੱਲ ਕਰਤਾ ਬਾਈ, ਕਹਿੰਦਾ ਪੰਜਾਹ ਹਜ਼ਾਰ ਦੀ ਆਪਾਂ ਵੜ ਦੇ ਦੇਣੀ ਆ ਬਾਈ।
ਹੂੰ
ਚਮਕ ਵਾਲੀ ਆ, ਪਲੀ ਵੀ ਦੇਖੋ ਤੁਸੀਂ, ਬਾਕੀ ਸੇਵਾ ਸੰਭਾਲ ਆ ਕੇ ਕਿ ਨਹੀਂ ਬਾਈ?
ਪੂਰੀ ਚੌਂਕ ਵਾਲੀ ਆ ਪੂਰੀ, ਐਵੇਂ ਠੰਡੀ ਆ, ਜਿਵੇਂ ਮਰਜ਼ੀ ਹੋ ਕਰੀ ਜਰਾ।
ਕਿਆ ਬਾਤ ਆ, ਲੈ ਚੈੱਕ ਕਰੋ।
ਬੜਾ ਸੋਹਣਾ ਲੇਵਾ ਤਿਆਰ ਕਰਨਾ ਨੀ, ਬੜਾ ਚੰਗਾ ਲੱਗਿਆ, ਫੇਸ ਬਹੁਤ ਸੋਹਣਾ ਇਹਦਾ।
ਬਾਕੀ ਥਣ ਬੜਾ ਚੰਗਾ ਲੱਗਾ ਯਾਰ, ਬਹੁਤ ਸੋਹਣਾ ਥਣ ਲੱਗਿਆ। ਬਾਕੀ ਸਾਊ ਸੀਲਾ ਹਨਾ। ਹੂੰ, ਕਿਆ ਬਾਤ ਆ ਬਾਈ। ਅੱਗੇ ਬਾਈ ਲਾਸਟ ਤੇ ਤਿੰਨ ਨੰਬਰ ਦੱਸੇ।
ਇਹ ਦੂਜਾ ਸੂਆ ਸੂੰਦੀ ਆ, ਇਹ ਕ੍ਰਾਸ ਚ ਆ ਗਈ ਜਮਾ।
ਠੀਕ ਆ, ਕ੍ਰਾਸ ਜਰਸੀ ਆ ਗਈ ਵੈਸੇ ਹਨਾ।
ਹਾਂ, ਕ੍ਰਾਸ ਜਰਸੀ ਆ ਗਈ ਇਹ।
ਠੀਕ ਆ, ਇਹਦਾ ਕੀ ਰਿਕਾਰਡ ਰਿਹਾ ਬਾਈ?
ਇਹਦਾ ਕਹਿੰਦੇ ਆ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ ਬੈਠ ਨੇ।
ਠੀਕ ਆ, ਐਤਕੀ ਤੁਹਾਡਾ ਅੰਦਾਜ਼ਾ ਜਾ।
ਹਾਂ, ਐਤਕੀ ਇੰਨੇ ਹੀ ਦੇ ਦੇ, ਚੌਦਾਂ ਪੰਦਰਾਂ ਦੇ ਦੇ, ਬਹੁਤ ਆ ਇਹਦੇ ਹਿਸਾਬ ਨਾਲ।
ਠੀਕ ਆ, ਬਾਕੀ ਚਲੋ ਹਨਾ ਸੇਵਾ ਹੁੰਦੀ ਆ ਅਗਲੇ ਦੀ।
ਫੇਸ ਫੂਸ ਬਹੁਤ ਸੋਹਣਾ, ਠੰਡੀ ਇਹ ਵੀ ਬਹੁਤ ਆ, ਜਿਵੇਂ ਕੋਈ ਕਹਦੇ ਨਾ ਠੰਡੀ ਫੁੱਲ ਆ ਇਹ।
ਠੀਕ ਆ, ਠੰਡੀ ਸੀਲ ਫੁੱਲ ਆ ਯਾਰ, ਝੋਲਾ ਬਹੁਤ ਵੱਡਾ ਯਾਰ ਹਨਾ।
ਝੋਲਾ ਪੂਰਾ ਵੱਡਾ ਹਦੇ। ਲੈ ਲੈ ਆਹ ਹਦੇ
ਲੈ ਚੈੱਕ ਕਰੋ ਬਾਈ, ਹਜੇ ਤਾਂ ਜਮਾ ਕੱਚੀ ਕੱਚੀ ਪਈ ਆ ਗਈ, ਮੈਂ ਕਹਣਾ ਬਣ ਕੇ।
ਕੱਚੀ ਪਈ ਆ ਇਹ।
ਹੂੰ, ਕਿਆ ਬਾਤ ਆ ਬਾਈ। ਬਾਕੀ ਆਪਾਂ ਥਣ ਚੈੱਕ ਕਰਾਉਣਾ, ਬੜਾ ਸੋਹਣਾ ਥਣ ਆ ਯਾਰ, ਮੁੱਠੀ ਵਾਲਾ ਥਣਾ, ਚਾਰੇ ਥਣ ਆ, ਮੰਨ ਲਓ ਪੀੜੀ ਦੇ ਪਾਵੇ ਨਾਲ ਦਾ ਥਣ ਜਿਹਨੂੰ ਆਪਾਂ ਕਹਿ ਦਈਏ ਉਹ ਲੱਗਿਆ ਵਾ ਨਾ।
ਥਣ ਬੜਾ ਚੰਗਾ ਲੱਗਿਆ ਇਹਨੂੰ, ਬੜਾ ਸੋਹਣਾ ਥਣ ਲੱਗਿਆ ਵੀਡੀਓ ਦੇ ਬਾਬੇ ਨਾਲ। ਠੰਡੀ ਪੂਰੀ ਆ ਇਹ, ਐ ਨਹੀਂ ਕੋਈ ਚੱਕਰ ਵੀ ਹੋਈ ਐ, ਇੱਥੋਂ ਵੀ ਨਹੀਂ ਡਰਦੀ ਇਹ।
ਹੂੰ, ਕਿਆ ਬਾਤ ਆ ਬਈ, ਠੰਡੀ ਸੀਲ ਚੈੱਕ ਕਰੋ, ਕਰਮ ਵਾਲੀ ਫੁੱਲ ਆ।
ਲੈ ਲੈ
ਬਾਕੀ ਲੇਵਾ ਬੜਾ ਕਮਾਲ ਦਾ ਤਿਆਰ ਕਰਦੀ ਹੁੰਦੀ ਆ, ਕਿਆ ਬਾਤ।
ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਹੈ। ਇਹ ਦਸ ਦਿਨ ਪਏ ਆ ਇਹਦੇ।
ਹੂੰ, ਤੇ ਦਸਾਂ ਦਿਨਾਂ ਤਾਂ ਮੈਂ ਕਹਿਣਾ ਬਈ।
ਇਹਦਾ ਅੱਜ ਮੁੱਲ ਵੀ ਆਪਾਂ ਕੱਚੀਆਂ ਵਾਲਾ ਹੀ ਕਰਨਾ।
ਠੀਕ ਆ, ਕਿੰਨਾ ਰਹੂ ਫਿਰ?
ਇਹ ਆਪਾਂ ਛੱਤੀ ਹਜ਼ਾਰ ਦੀ ਬੈਠ ਦੇਣੀ ਹੈ ਬਸ।
ਜਮਾ ਸੱਤੀ ਦੀ ਬਈ?
ਹਾਂ
ਮੈਂ ਕਹਿਣਾ ਯਾਰ ਜਮਾ ਹੀ ਜਾਇਜ਼ ਮੁੱਲ ਕਰਤਾ, ਤੂੰ ਤਾਂ ਤੋਕੜਾਂ ਨਾਲੋਂ ਵੀ ਟਪਾਤਾ।
ਬਸ, ਹਾਂ ਜਮਾ ਜਾਇਜ਼ ਮੁੱਲ ਆ, ਪਰ ਛੱਤੀ ਹਜ਼ਾਰ ਦੀ ਦੇਣੀ ਹੋਈ ਆ, ਤੋਕੜਾਂ ਨਾਲੋਂ ਵੀ ਘੱਟ ਮੁੱਲ ਆ ਇਹਦਾ।
ਕਿਆ ਬਾਤ ਆ ਬਈ, ਮੁੱਲ ਜਮਾ ਹੀ ਟਪਾਤਾ। ਕਹਿੰਦਾ ਸੱਤੀ ਹਜ਼ਾਰ ਦੀ ਆਪਾਂ ਇਹ ਵੜ ਦੇ ਦੇਣੀ ਆ ਬਈ, ਐ ਮੰਨ ਲਓ ਵੀ ਤੋਹਫੇ ਆ ਗਰਮੀਆਂ ਦੇ ਕਿ ਨਹੀਂ।
ਹਾਂ, ਮੁੱਲ ਨਾ ਇਹਦੇ ਚ ਆਪਣਾ ਕੋਈ ਵਾਧਾ ਘਾਟਾ ਨਹੀਂ ਹੋਣਾ ਐਵੇਂ।
ਹੂੰ,
ਇਹ ਬਸ ਛੱਤੀ ਹਜ਼ਾਰ ਦੀ ਦੇਣੀ ਹੋਈ ਹੈ।
ਠੀਕ ਆ ਬਾਈ, ਕਹਿੰਦਾ ਬਾਈ ਵਾਧਾ ਘਾਟਾ ਨਹੀਂ ਹੋਣਾ, ਬਸ ਆਪਾਂ ਸੱਤੀ ਹਜ਼ਾਰ ਦੀ ਦੇ ਦੇਣੀ ਹੈਗੀ।
ਹਾਂ, ਦੇਣੀ ਹੋਈ ਹੈ ਬਸ,
ਬਾਕੀ ਬਰੀਡ ਤੇ ਸੈਨਿਕ ਚਮਕ ਚੈੱਕ ਕਰੋ ਕਿਆ,
ਦੇਣੀ ਹੈ ਕੱਚੀ ਕੱਚੀ ਦਾ ਮੁੱਲ ਹੀ ਹੈ। ਇਹ ਤੋਂ ਬਾਅਦ ਜੇ ਫਿਰ ਤਿਆਰ ਹੋ ਗਈ ਤਾਂ ਫਿਰ ਹੋਰ ਮੁੱਲ ਕਰਾਂਗੇ।
ਜਦੋਂ ਤਿਆਰ ਹੋ ਗਈ ਉਦੋਂ ਹੋਇਆ ਜਾਣਾ। ਠੀਕ ਆ, ਬਾਕੀ ਬਾਈ ਐ ਲਾ ਲਓ ਵੀ ਝੋਲਾ ਕਿੰਨਾ ਹੈਗਾ, ਥਣ ਵੀ ਬਹੁਤ ਚੰਗਾ ਲੱਗਾ ਮੱਝ ਨਾਲ ਦਾ।
ਹਾਂ, ਥਾਣੀ ਬੜਾ ਚੰਗਾ ਲੱਗਿਆ ਬਸ,
ਮੁੱਲ ਵੀ ਬਾਈ ਨੇ ਬਾਈ ਸੱਤੀ ਹਜ਼ਾਰ ਰੁਪਇਆ ਕਰਤਾ, ਜਮਾ ਜਾਇਜ਼ ਮੁੱਲ ਕਰਤਾ।
ਜਮਾ ਜਾਇਜ਼ ਕਰਿਆ
ਬਾਕੀ ਆਏਗੇ ਤਾਂ ਥੋੜਾ ਘਣਾ ਮਾਨਤਾਨ ਹੋ ਜੂ ਜੱਸੇ ਬਾਈ।
ਬਸ, ਛੋੜ ਛੱਪਾ ਹੀ ਹੋਏ ਚ ਮਾਨਤਨ ਪਹਿਲੇ ਨਹੀਂ ਰੱਖਿਆ ਕੋਈ, ਮੁੱਲ ਵਾਲਾ ਗੱਲ ਹੀ ਨਹੀਂ ਕਰੀ।
ਹੂੰ, ਠੀਕ ਆ, ਠੀਕ ਆ ਵੀ ਥੋੜਾ ਘਣਾ ਬਸ ਸੋੜ ਹੀ ਹੋ ਜਾਣੀ ਆ ਇੱਕ ਤਰ੍ਹਾਂ ਦੀ ਬਾਈ, ਸੋੜ ਹੀ ਆ, ਮੰਨ ਲਓ ਗਰਮੀਆਂ ਦਾ ਤੋਹਫਾ ਗਾ।
ਮੁੱਲ ਦਾ ਭਾਵੇਂ ਪੰਤਾਲੀ ਕਰਾ ਲਾ, ਚਾਲੀ ਕਰਾ ਲੇ ਅਗਲਾ, ਹਨਾ, ਛੋੜ ਹੀ ਹੋ ਜਾਣੀ ਆ। ਹਾਂ, ਗਰਮੀਆਂ ਦਾ ਤੋਹਫਾ।
ਹੂੰ, ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।